ਬਾਪੂ ਜੀ, ਕੁੜੀ ਬਹੁਤ ਸਿਆਣੀ ਆ।
ਉਹ ਸਿਆਣੀ ਨੂੰ ਕਿਤੇ ਉਹ ਗੱਦੀ ਲਾਉਂਦੀ ਆ।
ਗੱਦੀ ਲਾਉਂਦੀ ਵਾਲੀ ਗੱਲ ਨਹੀਂ ਬਾਪੂ ਜੀ, ਬਹੁਤ ਸੋਹਣੀ ਕੁੜੀ ਆ। ਵੀ ਜੇ ਤੁਸੀਂ ਰਿਸ਼ਤਾ ਮੇਰਾ ਉੱਥੇ ਕਰ ਦੇਵੋ, ਮੇਰਾ ਮਤਲਬ ਵੀ ਜੇ ਤੁਸੀਂ ਕਰ ਦਵੋ ਤਾਂ ਚੰਗੀ ਗੱਲ ਆ, ਜੇ ਨਾ ਕੀਤਾ ਮੇਰਾ ਰਿਸ਼ਤਾ ਉੱਥੇ ਤੁਸੀਂ ਨਾ ਕੀਤਾ ਨਾ, ਫਿਰ ਮੈਂ ਫਾਹਾ ਲੈ ਲੂੰ।
ਲੈ ਲਾ ਪੁੱਤ, ਲਵ ਮੈਰਿਜ ਕਰਾ ਕੇ ਵੀ ਤੂੰ ਫਾਹਾ ਹੀ ਲੈਣਾ, ਚਾਹੇ ਉਧਰ ਲੈ ਲਾ ਚਾਹੇ ਇੱਧਰ ਲੈ ਲਾ। ਤੇਰੀ ਭੈਣ ਦੀਆਂ ਰੀਝਾਂ ਰਹਿ ਗਈਆਂ ਵਿੱਚ ਹੀ, ਉਹਨੇ ਸਿਹਰਾ ਲੈ ਕੇ ਆਉਣਾ ਸੀ ਉਹ ਕੰਜਰਾ।
ਅੱਛਾ ਬਾਪੂ ਜੀ, ਰੀਝਾਂ ਤੁਸੀਂ ਪੂਰੀਆਂ ਕਰਨੀਆਂ।
ਤੂੰ ਤਾਂ ਕੰਜਰਾ ਫੇਰਤਾ ਸਾਡੀਆਂ ਛਾਪਾਂ ਤੇ ਪਾਣੀ ਓਏ।
ਅੱਛਾ, ਛਾਪਾਂ ਤੇ ਪਾਣੀ ਫਿਰ ਗਿਆ।
ਫੇਰਤਾ, ਨਾਲੇ ਕੰਬਲਾਂ ਤੇ ਪਾਣੀ ਫੇਰਤਾ ਓਏ।
ਕੰਬਲਾਂ ਤੇ ਵੀ ਫਿਰ ਗਿਆ।
ਫੇਰਤਾ।
ਐਵੇਂ ਦਿਲ ਛੱਡ ਜਾਣਾ ਬਾਪੂ, ਤੂੰ ਦਲੇਰ ਬਣਿਆ ਕਰ ਯਾਰ।
ਦਲੇਰ ਨਹੀਂ, ਮੈਂ ਤੈਨੂੰ ਦੱਸਦਾ ਪੁੱਤ।
ਹਾਂ।
ਮੈਰਿਜ ਕਰਾ ਲਾ, ਪਰ 6 ਮਹੀਨਿਆਂ ਬਾਅਦ ਤੈਨੂੰ ਪਤਾ ਲੱਗਣਾ ਲਵ ਮੈਰਿਜ ਦਾ ਨਤੀਜਾ।
ਹਾਂ ਲਓ, ਹੁਣ ਮੁੰਡੇ ਨੇ ਮੰਨੀ ਨਹੀਂ ਬਾਪੂ ਜੀ ਦੀ, ਲਿਆਇਆ ਕੁੜੀ ਘਰੇ ਲਿਆਇਆ, ਲਵ ਮੈਰਿਜ ਹੋ ਗਈ। 6 ਕੁ ਮਹੀਨਿਆਂ ਬਾਅਦ ਉਹੀ ਗੱਲ ਯਾਦ ਆਈ ਉਹਨੂੰ ਬਾਪੂ ਦੀ, ਜਿਹੜੀਆਂ ਗੱਲਾਂ ਲਿਆਉਣ ਮੌਕੇ ਹੋਈਆਂ ਸੀ, ਪੁੱਤ 6 ਕੁ ਮਹੀਨਿਆਂ ਬਾਅਦ ਪਤਾ ਲੱਗੂਗਾ ਲਵ ਮੈਰਿਜਾਂ ਕੀ ਚੀਜ਼ ਹੁੰਦੀਆਂ। ਹੁਣ 6 ਕੁ ਮਹੀਨਿਆਂ ਬਾਅਦ ਪੈ ਗਿਆ ਕਲੇਸ਼ ਘਰ ਦੇ ਵਿੱਚ। ਸੋਚਦੀ ਹੈ ਕਿ ਮੇਰੀ ਸੱਸ ਮੈਨੂੰ ਪਿਆਰ ਨਹੀਂ ਕਰਦੀ, ਮੇਰਾ ਘਰ ਵਾਲਾ ਸਾਰੀ ਦਿਹਾੜੀ ਭਾਬੀ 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 ਲਾਈ ਰੱਖਦਾ, ਫਿਰ ਮੈਂ ਰਹਿ ਕੇ ਇੱਥੇ ਕੀ ਕਰਨਾ ਜਿਹਦੀ ਖਾਤਰ ਮੈਂ ਸਾਰਾ ਕੁਝ ਛੱਡ ਕੇ ਸ਼ਹਿਰ ਚੋਂ ਛੱਡ ਕੇ ਪਿੰਡ ਚ ਆਈ ਆ। ਮਨ ਦੇ ਵਿੱਚ ਵਹਿਮ ਪੈ ਗਿਆ। ਜਦੋਂ ਮਨ ਦੇ ਵਿੱਚ ਵਹਿਮ ਪੈ ਜੇ, ਸ਼ੱਕ ਪੈ ਜੇ, ਤਾਂ ਸ਼ੱਕਾਂ ਦੇ ਨਾਲ ਘਰ ਬਰਬਾਦ ਹੋ ਜਾਂਦੇ ਆ। ਹੁਣ ਸ਼ੱਕ ਪੈ ਗਿਆ, ਰੁੱਸ ਕੇ ਪੇਕਿਆਂ ਨੂੰ ਚਲੀ ਜਾਂਦੀ ਆ, ਚਲੀ ਜਾਂਦੀ ਆ ਤੇ ਕਾਫੀ ਟਾਈਮ ਨਹੀਂ ਆਉਂਦੀ। ਜਦੋਂ ਬਾਈ ਲੈਣ ਜਾਂਦਾ, ਪਹੁੰਚ ਜਾਂਦਾ, ਕੀ ਵੇਖਦਾ ਕਿ ਘਰ ਵਾਲੀ ਗੁੱਸੇ ਦੇ ਵਿੱਚ ਭਰੀ ਪੀਤੀ ਬੈਠੀ ਐ, ਐਡੀਆਂ ਅੱਖਾਂ ਕੱਢਦੀ ਐ ਘਰ ਵਾਲੇ ਨੂੰ। ਕੀ ਆਖਦੀ ਆ? ਤੇ ਅੱਗੋਂ ਪੜ੍ਹਿਆ ਲਿਖਿਆ ਨੌਜਵਾਨ ਜਿਹਨੇ ਲਵ ਮੈਰਿਜ ਕਰਵਾਈ ਆ, ਕੀ ਜਵਾਬ ਦਿੰਦਾ, ਇਹ ਤੁਸੀਂ ਗੀਤ ਰਾਹੀਂ ਸੁਣਨਾ। ਬੜਾ ਪਿਆਰਾ ਜਿਹਾ ਗੀਤ ਤੰਨੇ ਕਰ। ਹਾਂਜੀ।
ਹੁਣ ਸਾਰ ਲੈਂਦਾ ਲੋੜ ਕਿਸੇ ਆਉਣ ਦੀ।
ਕਿਉਂ, ਕੀ ਗੱਲ ਹੋ ਗਈ?
ਮੈਂ ਮੇਰੇ ਪੇਕੇ ਆ ਕੇ ਰੁੱਸੀ ਨੂੰ ਮਨਾਉਣ ਦੀ।
ਓਏ ਹੋਏ ਹੋਏ ਹੋਏ, ਨਾ ਗੁੱਸਾ।
ਕਹਿੰਦੀ ਹੁਣ ਸਾਰ ਲੈਂਦਾ ਲੋੜ ਕੀ ਸੀ ਆਉਣ ਦੀ, ਮੇਰੇ ਪੇਕੀ ਆ ਕੇ ਰੁੱਸੀ ਨੂੰ ਮਨਾਉਣ ਦੀ। ਸਰਦਾ ਕਿਸੇ ਦਾ ਨਹੀਂ ਹੁੰਦਾ, ਪੁੱਛ ਕੇ ਦੇਖ ਲਾ। ਆ ਰੋਟੀਆਂ ਭਾਂਡਾ ਟਿੰਡਾ ਵੀ ਇਹ ਨਹੀਂ ਕੰਮ ਹੁੰਦਾ ਸਾਡੇ ਤੋਂ, ਬਾਕੀ ਜੋ ਮਰਜ਼ੀ ਹੈ ਇਸ ਗੱਲ ਦਾ। ਮੇਰਾ ਮਤਲਬ ਤੂੰ ਐ ਕਰ, ਛੱਡ ਦੇ ਗੁੱਸਾ ਗਿਲਾ, ਘਰਾਂ ਦੇ ਵਿੱਚ 20 ਗੱਲਾਂ ਹੋ ਜਾਂਦੀਆਂ, ਰੁੱਸ ਕੇ ਨਹੀਂ ਬਹਿਣਾ। ਚੱਕ ਲਾ ਤੋਤੇ ਵਾਲਾ ਝੋਲਾ, ਚੜ ਚੱਲ ਮੇਰੇ ਨਾਲ ਘੋੜੇ ਵਾਲੀ, ਘੋੜੇ ਵਾਲੀ, ਘੋੜੇ ਵਾਲੀ। ਮੈਨੂੰ ਤਾਂ ਲੱਗਦਾ ਇਹਦੀ ਊਈਂ ਹੋਈ ਪਈ ਆ ਬੱਸ।
ਇਹਨੇ ਤਾਂ ਪੁੱਤ ਸਾਰੇ ਟੱਬਰ ਦੀ ਕਰਾਤੀ ਬੱਸ।
ਛੱਡ ਦੇ ਗੁੱਸਾ ਗਿਲਾ, ਨਹੀਂ ਜਾਣਾ? ਚੱਲ ਵੜ, ਚੱਲ ਵੜ, ਰਾਜਪੁਰੇ ਵਾਲੇ ਵੇਖਦੇ ਆ। ਚੱਲ ਵੜ ਭੈਣ ਬਣ ਕੇ ਚੱਲ ਵੜ, ਮੇਰਾ ਮਤ ਚੱਲ ਵੜ, ਚੱਲ ਵੜ। ਨਹੀਂ ਜਾਣਾ ਤਾਂ ਅਗਲੀ ਗੱਲ ਦੱਸ ਵੀ ਕਾਹਤੋਂ ਨਹੀਂ ਜਾਣਾ ਫਿਰ? ਆ ਜਾ ਬਈ।
ਹੁਣ ਸਾਰ ਲੈਂਦਾ ਲੋੜ ਕਿਸੇ ਆਉਣ ਦੀ, ਹੁਣ ਸਾਰ ਲੈਂਦਾ ਲੋੜ ਕਿਸੇ ਆਉਣ ਦੀ, ਮੇਰੇ ਪੇਕੇ ਆ ਕੇ ਰੁੱਸੀ ਨੂੰ ਮਨਾਉਣ ਦੀ। ਹੁਣ ਸਾਰ ਲੈਂਦਾ ਲੋੜ ਕਿਸੇ ਆਉਣ ਦੀ, ਹੁਣ ਸਾਰ ਲੈਂਦਾ ਲੋੜ ਕਿਸੇ ਆਉਣ ਦੀ, ਮੇਰੇ ਪੇਕੇ ਆ ਕੇ ਰੁੱਸੀ ਨੂੰ ਮਨਾਉਣ ਦੀ, ਵੇ ਮੇਰੇ ਪੇਕੇ ਆ ਕੇ ਰੁੱਸੀ ਨੂੰ ਮਨਾਉਣ ਦੀ। ਵੇ ਮੈਂ ਦੱਸ ਦੇਵਾਂ ਤੈਨੂੰ ਜੇ ਤੂੰ ਲੈ ਕੇ ਜਾਣਾ, ਵੇ ਮੈਂ ਦੱਸ ਦੇਵਾਂ ਜੇ ਤੂੰ ਲੈ ਕੇ ਜਾਣਾ, ਕੰਧ ਵਿਹੜੇ ਦੇ ਵਿਚਾਲੇ ਤੈਨੂੰ ਕੱਢਣੀ ਪਊ ਵੇ ਵੱਡੀ ਭਾਬੀ ਦੀ, ਭਾਬੀ ਦੀ ਗੁਲਾਮੀ ਤੈਨੂੰ ਛੱਡਣੀ ਪਊ ਵੇ ਵੱਡੀ ਭਾਬੀ ਦੀ, ਭਾਬੀ ਦੀ ਗੁਲਾਮੀ ਤੈਨੂੰ ਛੱਡਣੀ ਪਊ ਵੇ ਵੱਡੀ ਭਾਬੀ ਦੀ ਵੇ।
ਰਾਜਪੁਰੇ ਵਾਲਿਓ ਆਹ ਗੱਲ ਆ, ਜੇ ਤੂੰ ਲੈ ਕੇ ਜਾਣਾ ਮੈਨੂੰ, ਠੀਕ ਆ ਵੀ ਰੁੱਸਣਾ ਮਨਾਉਣਾ ਜ਼ਿੰਦਗੀ ਦੇ ਦੋ ਪਹਿਲੂ ਆ, ਦੋ ਭਾਂਡੇ ਖੜਕਦੇ ਰਹਿੰਦੇ ਆ। ਵੀ ਜੇ ਤੂੰ ਲੈ ਕੇ ਜਾਣਾ ਮੈਨੂੰ, ਕੰਧ ਵਿਹੜੇ ਦੇ ਵਿਚਾਲੇ ਤੈਨੂੰ ਕੱਢਣੀ ਪਊ ਵੇ ਵੱਡੀ ਭਾਬੀ ਦੀ, ਭਾਬੀ ਦੀ ਗੁਲਾਮੀ ਤੈਨੂੰ। ਮੈਂ ਭਾਬੀ ਦੀ ਗੁਲਾਮੀ ਨਹੀਂ ਕਰਦਾ, ਜੱਗ ਜਿਉਣ ਵੱਡੀਆਂ ਭਰਜਾਈਆਂ, ਉਹ ਪਾਣੀ ਮੰਗੇ ਦੁੱਧ ਦਿੰਦੀਆਂ।
ਦੁੱਧ ਦਿੰਦੀਆਂ,
ਰਹੀ ਗੱਲ ਅੱਡ ਹੋ ਕੇ ਦੋ ਭਰਾਵਾਂ ਨੇ ਕੀ ਵੰਡਣਾ ਸੀ ਯਾਰ, ਦੋ ਭਰਾ ਭਾਈਆਂ ਵਰਗੀ ਮੌਜ ਨਹੀਂ ਜੇ ਵਿੱਚ ਖਾਰ ਨਾ ਹੋਵੇ, ਛੱਪੜ ਵਰਗਾ ਨਹਾਉਣ ਨਹੀਂ ਜੇ ਵਿੱਚ ਗਾਰ ਨਾ ਹੋਵੇ, ਜੂਏ ਵਰਗੀ ਖੇਡ ਨਹੀਂ ਜੇ ਵਿੱਚ ਹਾਰ ਨਾ ਹੋਵੇ, ਤੀਵੀਂ ਜਿਹੀ ਵਜ਼ੀਰ ਨਹੀਂ ਜੇ ਬਦਕਾਰ ਨਾ ਹੋਵੇ। ਹਾਂ, ਮੇਰਾ ਮਤਲਬ ਛੱਡ ਦੇ ਗੁੱਸਾ ਗਿਲਾ, ਕੀ ਲੈਣਾ ਦੋਨਾਂ ਭਰਾਵਾਂ ਨੂੰ ਅੱਡ ਹੋ ਕੇ ਤੂੰ ਕੀ ਚਾਹੁੰਦੀ ਕੀ ਆ? ਮੇਰੀ ਗੱਲ ਮੰਨ ਲਾ। ਨੀ ਤੂੰ ਖਿੱਚ ਲੈ ਤਿਆਰੀ ਹਿੰਡ ਛੱਡ ਦੇ, ਨੀ ਤੂੰ ਚੱਕ ਝੋਲਾ ਬਿੱਲੋ ਹਿੰਡ ਛੱਡ ਦੇ, ਗੱਲਾਂ ਸਾਰੀਆਂ ਦਿਮਾਗ ਵਿੱਚੋਂ ਕੱਢ ਦੇ।
ਨੀ ਤੂੰ ਖਿੱਚ ਲੈ ਤਿਆਰੀ, ਹਿੰਡ ਛੱਡ ਦੇ, ਗੱਲਾਂ ਸਾਰੀਆਂ ਦਿਮਾਗ ਵਿੱਚੋਂ ਕੱਢ ਦੇ, ਨੀ ਗੱਲਾਂ ਸਾਰੀਆਂ ਦਿਮਾਗ ਵਿੱਚੋਂ ਕੱਢ ਦੇ। ਨੀ ਤੂੰ ਮੰਨ ਮੇਰਾ ਕਹਿਣਾ, ਅੱਡ ਹੋ ਕੇ ਕੀ ਤੂੰ ਲੈਣਾ? ਨੀ ਤੂੰ ਮੰਨ ਮੇਰਾ ਕਹਿਣਾ, ਅੱਡ ਹੋ ਕੇ ਕੀ ਤੂੰ ਲੈਣਾ? ਗੱਲਾਂ ਢੋਲ ਤੇਰਾ ਤੈਨੂੰ, ਨੀ ਗੱਲਾਂ ਢੋਲ ਤੇਰਾ ਤੈਨੂੰ, ਗੱਲਾਂ ਮਾਹੀਆ ਤੇਰਾ ਤੈਨੂੰ, ਗੱਲਾਂ ਢੋਲ ਤੇਰਾ ਤੈਨੂੰ, ਸੱਚੋ ਸੱਚ ਦੱਸਦਾ ਨੀ ਏਕੇ ਵਿੱਚ ਨੀ, ਵਿੱਚ ਨੀ ਸਿਆਣੇ ਕਹਿੰਦੇ ਰੱਬ ਵਸਦਾ ਨੀ ਏਕੇ ਵਿੱਚ ਨੀ, ਵਿੱਚ ਨੀ ਸਿਆਣੇ ਕਹਿੰਦੇ ਰੱਬ ਵਸਦਾ ਨੀ ਏਕੇ ਵਿੱਚ ਨੀ, ਮਰੇ ਤੂੰ।
ਭਲਾ ਕਿੱਡੀ ਕੁ ਸੁਨੱਖੀ ਉਹ ਦੱਸ ਵੇ, ਭਲਾ ਕਿੱਡੀ ਕੁ ਸੁਨੱਖੀ ਉਹ ਦੱਸ ਵੇ, ਅੱਖ ਪੂਰਦੀ ਹਮੇਸ਼ਾ ਉਹਦਾ ਸੱਸ ਵੇ। ਭਲਾ ਕਿੱਡੀ ਕੁ ਸੁਨੱਖੀ ਉਹ ਦੱਸ ਵੇ, ਪੱਖ ਪੂਰਦੀ ਹਮੇਸ਼ਾ ਉਹਦਾ ਸੱਸ ਵੇ, ਐ ਪੱਖ ਪੂਰਦੀ ਹਮੇਸ਼ਾ ਉਹਦਾ ਸੱਸ ਵੇ। ਕੰਮ ਇੱਕੋ ਬਸ ਤੇਰਾ, ਤੂੰ ਕਸੂਰ ਕੱਢੇ, ਕੰਮ ਇੱਕੋ ਬਸ ਤੂੰ ਕਸੂਰ ਕੱਢੇ, ਗੁੱਤ ਮੈਨੂੰ ਹਿਜੜਾਂ ਚ ਉਹਦੀ ਵੱਢਣੀ ਪਊ ਵੇ ਵੱਡੀ ਭਾਬੀ ਦੀ, ਭਾਬੀ ਦੀ ਗੁਲਾਮੀ ਤੈਨੂੰ ਛੱਡਣੀ ਪਊ ਵੇ ਵੱਡੀ ਭਾਬੀ ਦੀ ਗੁਲਾਮੀ ਤੈਨੂੰ ਛੱਡਣੀ ਪਊ ਵੇ ਵੱਡੀ ਭਾਬੀ ਦੀ ਵੇ।
ਭਲਾ ਕਿੱਡੀ ਕੁ ਸੁਨੱਖੀ ਮੈਨੂੰ ਦੱਸ ਵੇ, ਪੱਖ ਪੂਰਦੀ ਹਮੇਸ਼ਾ ਉਹਦਾ ਸੱਸ ਵੇ। ਆ ਮੇਰੀ ਭਰਜਾਈ ਚਾਹੇ ਸੁਨੱਖੀ ਆ ਚਾਹੇ ਨਹੀਂ ਸੁਨੱਖੀ, ਤੈਨੂੰ ਸਾਲੀਏ ਬਿੱਲ ਆਉਂਦਾ ਉਹਦਾ ਪਹਿਲਾਂ ਮੈਨੂੰ ਦੱਸ। ਠੀਕ ਆ ਵੀ ਉਹ ਪਹਿਲਾਂ ਵਾਲੇ ਮਾਡਲ ਦੀ ਆ, ਇਹੋ ਜਿਹੀ ਗੱਲ ਨਹੀਂ, ਭਰਜਾਈ ਤਾਂ ਮੇਰੀ ਭਰਜਾਈ ਆ। ਰਹੀ ਗੱਲ ਸੱਸ ਦੀ, ਅੱਜ ਕੱਲ ਦੀਆਂ ਕੁੜੀਆਂ ਦੀ ਸੱਸਾਂ ਨਾਲ ਨਹੀਂ ਬਣਦੀ, ਨਹੀਂ ਬਣਦੀ, ਸਹੀ ਗੱਲ ਆ, ਨਹੀਂ ਬਣਦੀ, ਮੈਨੂੰ ਪਤਾ। ਹਾਂ, ਪਰ ਤੈਨੂੰ ਇੱਕ ਗੱਲ ਮੈਂ ਦੱਸ ਦਿੰਦਾ ਗੱਲ, ਤੈਨੂੰ ਬੇਬੇ ਬਹੁਤ ਪਿਆਰ ਕਰਦੀ ਆ।
ਹਾਂ ਬਿਲਕੁਲ, ਬੇਬੇ ਦਿਲੋਂ ਸਤਿਕਾਰ ਕਰਦੀ ਇਹਦਾ।
ਕੀ ਕਰਦੀ ਆ ਬੇਬੇ?
ਦਿਲੋਂ ਸਤਿਕਾਰ ਕਰਦੀ ਬੇਬੇ ਦਾ।
ਕੀ ਕਰਦੀ ਆ?
ਦਿਲੋਂ ਸਤਿਕਾਰ ਕਰਦੀ ਆ।
ਉਹ ਸਲਿਆ ਸਤਿਕਾਰ ਹੁੰਦਾ।
ਆਹੀ ਕਰਦੀ ਆ।
ਲੈ ਸੁਣ ਲਾ, ਤੈਨੂੰ 20 ਵਾਰੀ ਕਿਹਾ ਵੀ ਤੇਰੀ ਜੀਭ ਜਿਹੜੀ ਜੀਭ ਆ ਤਾਲੂਏ ਨੂੰ ਲੱਗ ਜਾਂਦੀ, ਨਾ ਬੋਲਿਆ ਕਰ।
ਇਹ ਬੇਬੇ ਸਤਿਕਾਰ ਕਰਦੀ ਆ, ਦਿਲੋਂ ਕਰਦੀ ਆ।
ਸਤਿਕਾਰ ਕਿਹਾ ਕਰ।
ਉਹੀ ਕਰਦੀ ਆ।
ਹਾਂ, ਮੇਰਾ ਮਤਲਬ ਜਦੋਂ ਤੂੰ ਰੁੱਸ ਕੇ ਚਲੀ ਜਾਂਦੀ ਹੈ ਨਾ ਪੇਕਿਆਂ ਨੂੰ।
ਹਾਂ, ਉਹਨੂੰ ਚਾਅ ਚੜ੍ਹ ਜਾਂਦਾ ਵਾ।
ਆਹੀ ਤਾਂ ਤੇਰੇ ਮਨ ਦੇ ਵਿੱਚ ਵਹਿਮ ਆ ਬਈ ਉਹਨੂੰ ਚਾਅ ਚੜ੍ਹ ਜਾਂਦਾ ਜਦੋਂ ਤੂੰ ਰੁੱਸ ਕੇ ਪੇਕਿਆਂ ਨੂੰ ਚਲੀ ਜਾਂਦੀ ਆ। ਬੇਬੇ ਰੋਟੀ ਨਹੀਂ ਖਾਂਦੀ,
ਬਸ ਬਰਗਰ ਹੀ ਖਾਂਦੀ ਆ।
ਤੂੰ ਲਿਆ ਕੇ ਦੇਣਾ?
ਹਾਂ, ਬੇਬੇ ਨੇ ਕਈ ਵਾਰੀ ਕਿਹਾ ਨੂੰਹ ਰਾਣੀ ਪੇਕਿਆਂ ਨੂੰ ਜਾ ਪੁੱਤ ਡਬਲ ਰੋਟੀ ਲੈ ਜਿਹਦੇ ਚ ਜੁੰਡੇ ਜੇ ਪਾਏ ਹੁੰਦੇ ਆ।
ਉਹ ਜੁੰਡੇ ਨਹੀਂ ਹੁੰਦੇ ਸਾਲਿਆ, ਨਿਊਡਲ ਹੁੰਦੇ ਆ।
ਮੈਨੂੰ ਤਾਂ ਪਤਾ, ਹੁਣ ਬੇਬੇ ਨੂੰ ਥੋੜੀ ਪਤਾ।
ਆ ਤੂੰ ਖੋਲ ਦੇ ਮੇਰੀ ਬੇਬੇ ਦੇ ਪਰਦੇ।
ਨਹੀਂ ਬੇਬੇ ਬੇਬੇ ਬੇਬੇ।
ਦੱਸ ਦੇ ਰਾਜਪੁਰੇ ਵਾਲਿਆਂ ਨੂੰ ਚੰਗੀ ਤਰ੍ਹਾਂ ਵੀ ਮੇਰੀ ਬੇਬੇ ਬਰਗਰ ਖਾਂਦੀ ਆ।
ਬੇਬੇ ਬਰਗਰ ਖਾਂਦੀ ਆ।
ਹਾਂ।
ਖਾਂਦੀ ਆ।
ਖਾਂਦੀ ਆ।
ਹਾਂ, ਟਿੱਕੀਆਂ ਵੀ ਖਾਂਦੀ ਆ।
ਹੋਰ ਦੱਸ ਦੇ।
ਬੇਬੇ ਸਮੋਸੇ ਵੀ ਖਾਂਦੀ, ਗੋਲ ਗੱਪੇ ਵੀ ਖਾਂਦੀ, ਬਸ ਕੱਲੀ ਸ਼ਰਮ ਨਹੀਂ ਖਾਂਦੀ। ਮਤਲਬ ਵੀ ਬੇਬੇ ਨੂੰ
ਝੂਠ ਮਾਰਦਾ, ਝੂਠ ਮਾਰਦਾ, ਇਹਦੀ ਜੀਭ ਤਾਲੂ ਨੂੰ ਲੱਗ ਜਾਂਦੀ ਹੈ ਤਾਂ ਕਰਕੇ ਆ।
ਉਹ ਕਹਿਣ ਦਾ ਮਤਲਬ ਬੇਬੇ ਨੂੰ ਸ਼ੂਗਰ ਆ, ਬੇਬੇ ਮਿੱਠਾ ਬਾਹਲਾ ਖਾਂਦੀ ਆ। 20 ਵਾਰੀ ਕਹਿ ਨਾ ਖਾਇਆ ਕਰ।
ਮੇਰੀ ਗੱਲ ਸੁਣ ਲੈ, ਜਿੰਨਾ ਚਿਰ ਏਕਾ ਹੋਵੇ ਨਾ ਘਰ ਦੇ ਵਿੱਚ, ਓਨਾ ਚਿਰ ਬਰਕਤਾਂ ਪੈਂਦੀਆਂ ਨੇ।
ਬਿਲਕੁਲ।
ਰੋਟੀ ਇਕੱਲੇ ਦੇ ਮੂੰਹ 'ਚ ਫੁੱਲਣ ਲੱਗ ਜਾਂਦੀ ਹੈ।
ਬਿਲਕੁਲ ਬਾਈ, ਕੱਲੇ ਬੰਦੇ ਨੂੰ
ਪੈਗ ਤਾਂ ਬੰਦਾ ਕੱਲਾ ਲਾ ਹੀ ਨਹੀਂ ਸਕਦਾ।
ਜਮਾਂ ਹੀ ਨਹੀਂ ਲਾ ਸਕਦਾ ਬਈ।
ਨਹੀਂ ਲਾ ਸਕਦਾ।
ਹਾਂ।
ਵੱਡੇ ਭਰਾ ਨਾਲ ਜਦੋਂ ਬਹਿ ਜਾਈਦਾ, ਸਹੁੰ ਪਾਈ ਹੁੰਦੀ ਆ ਵੀ ਦੋ ਤੋਂ ਵੱਧ ਲਾਉਣੇ ਨਹੀਂ, ਫਿਰ ਵੀ ਸਾਲੀ ਪੌਣੀ ਪੌਣੀ ਬੋਤਲ ਹੋ ਜਾਂਦੀ ਹੈ।
ਲਾਉਣੇ ਨਹੀਂ। ਬਿਲਕੁਲ ਬਿਲਕੁਲ ਬਾਈ।
ਹੋ ਜਾਂਦੀ ਹੈ ਨਾ?
ਹੋ ਜਾਂਦੀ ਆ ਜੀ, ਸਾਲੀ ਕਰਕੇ।
ਹੋ ਜਾਂਦੀ ਹੈ ਨਾ? ਇਹ ਪਿਆਰ ਹੁੰਦਾ ਵੱਡੇ ਭਰਾ ਦਾ।
ਬਿਲਕੁਲ।
ਇਹਨਾਂ ਨੂੰ ਕੀ ਪਤਾ, ਇਹ ਤਾਂ ਦੋ ਤਿੰਨ ਲੰਡੀਆਂ ਚਿੜੀਆਂ ਮਾਂ, ਇਹਨਾਂ ਦੇ ਭਰਾ ਨਹੀਂ ਕੋਈ ਹੈਗਾ। ਹਾਂ, ਤੁਹਾਨੂੰ ਕੀ ਪਤਾ ਵੀ ਭਰਾਵਾਂ ਦਾ ਪਿਆਰ ਕੀ ਹੁੰਦਾ। ਹਾਂ, ਮੈਂ ਦੱਸਦਾ ਤੈਨੂੰ। ਹੁਣ ਸਰੀ ਜਾਂਦਾ ਇੱਕ ਫੋੜ ਨਾਲ ਨੀ, ਹੁਣ ਸਰੀ ਜਾਂਦਾ ਇੱਕ ਫੋੜ ਨਾਲ ਨੀ, ਵਧੂ ਖਰਚਾ ਤੇ ਹੋ ਜਾਂਗੇ ਕੰਗਾਲ ਨੀ। ਤੈਨੂੰ ਦੱਸਾਂ ਸੁਣ, ਹੁਣ ਸਰੀ ਜਾਂਦਾ ਇੱਕ ਫੋੜ ਨਾਲ ਨੀ, ਹੁਣ ਸਰੀ ਜਾਂਦਾ ਇੱਕ ਫੋੜ ਨਾਲ ਨੀ, ਵਧੂ ਖਰਚਾ ਤੇ ਹੋ ਜਾਂਗੇ ਕੰਗਾਲ ਨੀ, ਵਧੂ ਖਰਚਾ ਤੇ ਹੋ ਜਾਂਗੇ ਕੰਗਾਲ ਨੀ। ਅੱਡ ਹੋ ਕੇ ਮਟਿਆਰੇ ਸੰਦ ਲੈਣੇ ਪੈਣੇ ਸਾਰੇ।